ਇੱਥੇ ਅੱਜ ਨਾ ਲਾਈਵ ਚੱਲ ਰਿਹਾ।
ਮੋਦੀ ਖਾਨੇ ਬੈਠਾ ਤੇਰਾ, ਤੇਰਾ। ਸਤਿਗੁਰ ਦੇ ਦਿਨ ਚੜ੍ਹਿਆ ਚੜ੍ਹ ਕੇ ਛਿਪ ਚ ਮੇਰੇ ਮਨ ਦੀ ਸੁਣ ਲਈ ਮੇਰੇ ਸਤਿਗੁਰ ਪਿਆਰੇ, ਹਰ ਸਾਹ ਨਾਲ ਤੇਰਾ। ਮਨ ਲਾ ਕੇ ਹਰ ਵੇਲੇ ਜੋ ਬਾਣੀ ਪੜ੍ਹਦੇ ਨੇ, ਜਿਨ੍ਹਾਂ ਦਾ
ਫਕੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਨੀ ਇਹ ਜੋਗੀਆਂ ਦਾ ਜੋਗੀ, ਨੀ ਇਹ ਜੋਗੀ।
ਐਂ ਕਰਨਾ ਬਸ। ਕੋਈ ਨਹੀਂ ਜੁੜਿਆ ਹਾਲੇ ਤਾਂ।
ਉਹ ਤਾਂ ਮਗਰਾਂ 'ਚ ਬਿਜੀ ਆ।
ਹੂੰ।
ਦੁਪਹਿਰੇ ਵੀ ਵਿਹਲਾ ਹੁੰਦਾ ਗਾ ਅਗਲਾ।